ਲੰਘੇ ਦਿਨ ਯੂਐਸ ਮਿਲਟਰੀ ਦਾ ਇੱਕ ਜਹਾਜ਼ ਪੰਜਾਬ ਦੇ ਵਿੱਚ ਲੈਂਡ ਹੁੰਦਾ, ਜਿਸ ਦੇ ਵਿੱਚ ਡਿਪੋਰਟ ਹੋਏ ਭਾਰਤੀ ਵਿਅਕਤੀ ਲਿਆਂਦੇ ਗਏ। ਉਹਨਾਂ ਨੂੰ ਇੱਥੇ ਲਿਆਂਦਾ ਗਿਆ। ਖਬਰਾਂ ਇੱਥੋਂ ਤੱਕ ਵੀ ਸੀ ਕਿ ਚੇਨਾਂ ਦੇ ਨਾਲ ਬੱਝੇ ਹੋਏ ਸੀ ਔਰ ਉਹਨਾਂ ਨੂੰ ਡਿਪੋਰਟ ਕਰਕੇ ਭਾਰਤ ਆਖਰਕਾਰ ਲੈ ਆਂਦਾ ਗਿਆ। ਪਰ ਉਸ ਤੋਂ ਬਾਅਦ ਸਵਾਲ ਇਹ ਖੜਾ ਹੋਣਾ ਸ਼ੁਰੂ ਹੋ ਗਿਆ ਕਿ ਇਹ ਜਹਾਜ਼ ਅੰਮ੍ਰਿਤਸਰ ਵਿੱਚ ਹੀ ਕਿਉਂ ਲੈਂਡ ਕੀਤਾ ਗਿਆ। ਹਾਲਾਂਕਿ ਰਾਸ਼ਟਰੀ ਹਵਾਈ ਅੱਡੇ ਉੱਤੇ ਲੈਂਡ ਕੀਤਾ ਜਾਣਾ ਚਾਹੀਦਾ ਸੀਗਾ, ਦਿੱਲੀ ਵਿੱਚ ਲੈਂਡ ਕੀਤਾ ਜਾਣਾ ਚਾਹੀਦਾ ਸੀਗਾ, ਪਰ ਇਸ ਨੂੰ ਪੰਜਾਬ ਵਿੱਚ ਹੀ, ਅੰਮ੍ਰਿਤਸਰ ਵਿੱਚ ਹੀ ਕਿਉਂ ਲੈਂਡ ਕੀਤਾ ਗਿਆ? ਤਰਕ ਦਿੱਤਾ ਜਾ ਰਿਹਾ ਕਿ ਮੰਗ ਕੀਤੀ ਜਾਂਦੀ ਰਹੀ ਹੈ ਹੁਣ ਤੱਕ ਕਿ ਅਮਰੀਕਾ ਤੋਂ ਪੰਜਾਬ ਤੱਕ ਸਿੱਧੀ, ਯਾਨੀ ਕਿ ਅਮਰੀਕਾ ਤੋਂ ਅੰਮ੍ਰਿਤਸਰ ਤੱਕ ਇੱਕ ਉਡਾਨ ਉਡਾਈ ਜਾਵੇ, ਪਰ ਉਹ ਨਹੀਂ, ਅਜੇ ਤੱਕ ਨਹੀਂ ਉਡਾਈ ਗਈ। ਤਰਕ ਦਿੱਤਾ ਜਾਂਦਾ ਰਿਹਾ ਹੈ ਕਿ ਯੂਕੇ ਤੋਂ ਸਿੱਧੀ ਪੰਜਾਬ ਜਾਂ ਅੰਮ੍ਰਿਤਸਰ ਤੱਕ ਸਿੱਧੀ ਇੱਕ ਉਡਾਨ ਹੋਵੇ, ਉਹ ਨਹੀਂ ਅਜੇ ਤੱਕ ਹੋਈ। ਪਰ ਜਦੋਂ ਮਿਲਟਰੀ ਦਾ ਜਹਾਜ਼ ਡਿਪੋਰਟ ਹੋਏ ਭਾਰਤੀਆਂ ਨੂੰ ਲੈ ਕੇ ਆਇਆ, ਉਦੋਂ ਪੰਜਾਬ ਲਿਆ ਕੇ, ਅੰਮ੍ਰਿਤਸਰ ਲਿਆ ਕੇ ਹਵਾਈ ਅੱਡੇ ਉੱਤੇ ਉਤਾਰ ਦਿੱਤਾ ਗਿਆ। ਹਾਲਾਂਕਿ ਇੱਕ ਤਰਕ ਤਾਂ ਚਲੋ ਇਹ ਦਿੱਤਾ ਜਾ ਸਕਦਾ ਕਿ ਪੰਜਾਬ ਤੇ ਹਰਿਆਣਾ ਤੇ ਯੂਪੀ ਦੇ ਇਕੱਠੇ ਹੀ ਸੀ ਸਾਰੇ ਜਾਣੇ, ਉਹਨਾਂ ਨੂੰ ਇੱਥੇ ਹੀ ਉਤਾਰ ਦਿੱਤਾ ਕਿ ਉਹਨਾਂ ਦੇ ਪਰਿਵਾਰਕ ਜੀਅ ਵੀ ਲਾਗੇ ਲਾਗੇ ਆ ਜਾਣਗੇ। ਪਰ ਸਵਾਲ ਇਹ ਖੜਦਾ ਹੈ ਕਿ ਇਹ ਤਾਂ ਫਿਰ ਦਿੱਲੀ ਵੀ ਉਤਾਰਿਆ ਜਾ ਸਕਦਾ ਸੀ, ਦਿੱਲੀ ਦੇ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਉੱਤੇ ਉਤਾਰਿਆ ਜਾ ਸਕਦਾ ਸੀਗਾ, ਪਰ ਇਦਾਂ ਨਹੀਂ ਹੋਇਆ। ਇਹਨੂੰ ਅੰਮ੍ਰਿਤਸਰ ਦੇ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਉਤਾਰਿਆ ਗਿਆ। C-17 ਜਹਾਜ਼ ਆਉਂਦਾ ਡਿਪੋਰਟ ਹੋਏ ਭਾਰਤੀਆਂ ਦੇ ਨਾਲ ਲੱਦਿਆ ਹੋਇਆ ਔਰ ਉਹ ਅੰਮ੍ਰਿਤਸਰ ਦੇ ਵਿੱਚ ਆਣ ਕੇ ਉਤਾਰਿਆ ਜਾਂਦਾ। ਹੁਣ ਇਹਦੇ ਪਿੱਛੇ ਕੁਝ ਕਾਰਨ ਦੱਸੇ ਜਾ ਰਹੇ ਆ। ਵਿਸ਼ਲੇਸ਼ਕ ਜਾਂ ਘੋਖਕਰਤਾ ਜਿਹੜੇ ਨੇ ਉਹ ਇੱਥੋਂ ਤੱਕ ਗੱਲਾਂ ਕਰ ਰਹੇ ਆ ਕਿ ਸ਼ਾਇਦ ਪੰਜਾਬ ਦੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਜਦੋਂ ਰਾਸ਼ਟਰੀ ਪੱਧਰ ਦੇ ਉੱਤੇ, ਅੰਤਰਰਾਸ਼ਟਰੀ ਪੱਧਰ ਦੇ ਉੱਤੇ ਖਬਰਾਂ ਬਣਨਗੀਆਂ, ਜਦੋਂ ਵਿਚਾਰਿਆ ਜਾਵੇਗਾ, ਜਦੋਂ ਤਕਰੀਰਾਂ ਹੋਣਗੀਆਂ ਕਿ ਭਾਰਤ ਦੇ ਵਿੱਚ ਵੀ ਜਹਾਜ਼ ਪਹੁੰਚਿਆ। ਹਾਲਾਂਕਿ ਬਾਕੀ ਕਈ ਇਹੋ ਜਿਹੇ ਮੁਲਕ ਨੇ ਜਿਨ੍ਹਾਂ ਨੇ ਜਹਾਜ਼ ਉਤਾਰਨ ਲਈ ਇਨਕਾਰ ਕਰ ਦਿੱਤਾ। ਉਹਦੇ ਵਿੱਚ ਮੈਕਸੀਕੋ ਵੀ ਇੱਕ ਵੱਡਾ ਹਿੱਸਾ ਹੈ। ਬਾਕੀ ਦੁਨੀਆ ਦੇ ਵਿੱਚ ਮੁਲਕ ਹੈਗੇ ਨੇ ਜਿਨ੍ਹਾਂ ਨੇ ਉਹ ਮਿਲਟਰੀ ਜਹਾਜ਼ ਆਪਣੇ ਮੁਲਕ ਦੇ ਵਿੱਚ ਉਤਾਰਨ ਤੋਂ ਹੀ ਇਨਕਾਰ ਕਰ ਦਿੱਤਾ ਕਿ ਇਹ ਤਰੀਕਾ ਨਹੀਂ ਹੈਗਾ ਕਿ ਤੁਸੀਂ ਬੇੜੀਆਂ ਬੰਨ੍ਹ ਕੇ ਤੇ ਉੱਥੋਂ ਇਲੀਗਲ ਇਮੀਗ੍ਰੈਂਟਸ ਜਿਹੜੇ ਉਹ ਇੱਥੇ ਲੈ ਆਓ ਤੇ ਇੱਥੇ ਉਤਾਰ ਦਿਓ। ਇਹਦਾ ਇੱਕ ਪ੍ਰੋਟੋਕਾਲ ਹੈ, ਉਸ ਹਿਸਾਬ ਨਾਲ ਚੱਲਣਾ ਚਾਹੀਦਾ। ਪਰ ਭਾਰਤ ਵਿੱਚ ਐ ਨਹੀਂ ਹੋਇਆ। ਭਾਰਤ ਵਿੱਚ ਉਹ ਜਹਾਜ਼ ਉਤਰਿਆ ਵੀ ਔਰ ਪੰਜਾਬ ਦੀ ਸਰਜ਼ਮੀਨ ਤੇ ਉਤਰਿਆ। ਇਹਦੇ ਪਿੱਛੇ ਇੱਕ ਵੱਡਾ ਕਾਰਨ ਦੱਸਿਆ ਜਾ ਰਿਹਾ। ਇਹਦੇ ਪਿੱਛੇ ਕਾਰਨ ਇਹ ਦੱਸਿਆ ਜਾ ਰਿਹਾ, ਕੁਝ ਨੈਰੇਟਿਵ ਸਾਹਮਣੇ ਆ ਰਹੇ ਹੈ ਕਿ ਭਾਰਤ ਦੇ ਵਿੱਚ ਪੰਜਾਬ ਦੀ ਖਾਸ ਤੌਰ ਦੇ ਉੱਤੇ ਸ਼ਾਇਦ ਛਵੀ ਖਰਾਬ ਕਰਨੀ ਚਾਹੀ ਜਾ ਰਹੀ ਹੈ। ਪੰਜਾਬ ਦੇ ਵਿੱਚ ਜਹਾਜ਼ ਉਤਰਿਆ, ਹੁਣ ਖਬਰਾਂ ਇਹ ਛਪਣਗੀਆਂ ਕਿ ਪੰਜਾਬ ਦੇ ਵਿੱਚ ਯੂਐਸ ਮਿਲਟਰੀ ਦਾ ਜਹਾਜ਼ ਉਤਰਿਆ, ਪੰਜਾਬ ਦੇ ਵਿੱਚ ਯੂਐਸ ਮਿਲਟਰੀ ਦਾ C-17 ਜਹਾਜ਼ ਉਤਰਿਆ। ਹੁਣ ਉਹਦੇ ਵਿੱਚ ਵੱਧ ਕੰਸਰਨ ਪੰਜਾਬ ਤੇ ਆ ਜਾਂਦਾ ਕਿ ਸ਼ਾਇਦ ਪੰਜਾਬ ਦੇ ਨਾਲ ਹੀ ਤਾਲੁਕ ਰੱਖਣ ਵਾਲਾ ਇਹ ਸਾਰਾ ਮਾਮਲਾ ਹੈ। ਹਾਲਾਂਕਿ ਇਹ ਗੱਲ ਥੋੜੀ ਥੋੜੀ ਫੇਡ ਅਵੇ ਹੁੰਦੀ ਨਜ਼ਰ ਆਉਂਦੀ ਹੈ ਕਿ ਉਹਦੇ ਵਿੱਚ ਭਾਰਤੀ ਮੌਜੂਦ ਸੀ, ਇਕੱਲੇ ਪੰਜਾਬੀ ਨਹੀਂ, ਉਹਦੇ ਵਿੱਚ ਸਾਰੇ ਭਾਰਤੀ ਮੌਜੂਦ ਸੀ।
ਔਰ ਜਦੋਂ ਇਹ ਖਬਰਾਂ ਅੰਤਰਰਾਸ਼ਟਰੀ ਜਾਂ ਰਾਜੀ ਪੱਧਰ ਦੇ ਉੱਤੇ ਨਸ਼ਰ ਹੋਣਗੀਆਂ ਤੇ ਜ਼ਾਹਿਰਤਨ Punjab, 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 ਹਰ ਥਾਂ ਦੇ ਉੱਤੇ Punjab ਦੇ ਵਿੱਚ ਜਹਾਜ਼ ਉਤਰਨ ਦੀ ਖਬਰ ਹੋਵੇਗੀ ਔਰ ਅਲਟੀਮੇਟਲੀ ਇਹ ਜ਼ਾਹਰ ਹੋ ਜਾਵੇਗਾ ਕਿ Punjab ਦੇ ਜਿਹੜੇ ਪੰਜਾਬੀ ਲੋਕ ਨੇ, ਉਹ ਇਲੀਗਲ ਗਤੀਵਿਧੀਆਂ ਕਰਕੇ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ, ਉਹ ਇਸ ਤਰ੍ਹਾਂ ਇਲੀਗਲ ਤਰੀਕਿਆਂ ਦੇ ਨਾਲ ਡੰਕੀਆਂ ਲਗਾ ਲਗਾ ਕੇ ਜਾਂਦੇ ਨੇ। ਹਾਲਾਂਕਿ Punjab ਨਾਲੋਂ ਜ਼ਿਆਦਾ ਗਿਣਤੀ ਹਰਿਆਣੇ ਦੇ ਲੋਕਾਂ ਦੀ ਹੈ, ਹਾਲਾਂਕਿ Punjab ਜਿੰਨੀ ਹੀ ਗਿਣਤੀ ਗੁਜਰਾਤ ਦੇ ਲੋਕਾਂ ਦੀ ਹੈ, ਮਹਾਰਾਸ਼ਟਰ ਦੇ ਲੋਕ ਵੀ ਇਹ 'ਚ ਇਨਵੋਲਵਡ ਨੇ, ਯੂਪੀ ਦੇ ਲੋਕ ਵੀ ਇਨਵੋਲਵਡ ਨੇ। ਪਰ ਜੇ ਜਹਾਜ਼ Punjab 'ਚ ਉਤਾਰਿਆ ਤੇ ਉਹਦਾ ਫਿਰ ਕਾਰਨ ਕੀ ਹੈ, ਇਹਦੇ ਉੱਤੇ ਵਿਚਾਰ ਹੋਣਾ ਬਹੁਤ ਜ਼ਰੂਰੀ ਹੈ। ਹਾਲਾਂਕਿ ਇਹ ਸਾਰਾ ਮਸਲਾ ਫਿਲਹਾਲ ਅੰਤਰਰਾਜੀ ਜਾਂ ਕਹਿ ਦਈਏ ਜੀਓਪੋਲਿਟੀਕਲ ਸਿਨੈਰੀਓਜ਼ ਦੇ ਨਾਲ ਜੁੜਿਆ ਹੋਇਆ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਵਿਸ਼ੇਸ਼ ਤੌਰ ਦੇ ਉੱਤੇ ਇਹਦੇ ਨਾਲ ਜੁੜੇ ਤਰਕ ਤੁਹਾਡੇ ਨਾਲ ਸਾਂਝੇ ਕਰਨ ਦੀ ਕੋਸ਼ਿਸ਼ ਕਰਾਂਗੇ। ਬਣੇ ਰਹੋ one india punjabi ਤੇ।